ਕੋਈ ਵੀ ਐਡੀ ਅਣਹੋਣੀ ਹੋ ਰਹੀ ਹੈ ਸਾਡੇ ਨਾਲ ਪੰਜਾਬ ਦੇ ਵਿੱਚ ਕਿ ਕੈਂਸਰ ਘਰ ਘਰ ਦੇ ਵਿੱਚ ਆ ਗਿਆ, ਬਹੁਤ ਛੋਟੀਆਂ ਉਮਰਾਂ ਦੇ ਵਿੱਚ ਵੀ ਬੱਚਿਆਂ ਤੱਕ ਵੀ ਪਹੁੰਚ ਚੁੱਕੀ ਹੈ ਬਿਮਾਰੀ, ਤੇ ਸਾਡਾ ਇਹ ਰੁਝਾਨ ਨਹੀਂ ਹਜੇ ਤੱਕ ਬਣ ਸਕਿਆ ਕਿ ਇਹ ਬਿਮਾਰੀ ਹੁੰਦੀ ਕਿਉਂ। ਕਿ ਇਹ ਜਿਹੜੀ ਬਿਮਾਰੀ ਹੈ, ਇਹ ਕੋਈ ਰੇਅਰ ਬਿਮਾਰੀ ਨਹੀਂ ਹੁਣ ਰਹਿ ਗਈ, ਇਹ ਤਾਂ ਉਵੇਂ ਹੋਣ ਲੱਗ ਗਈ ਜਿਵੇਂ ਸਾਨੂੰ ਖਾਂਸੀ, ਜ਼ੁਕਾਮ ਤੇ ਬੁਖਾਰ ਹੁੰਦਾ, ਉਦਾਂ ਹੀ ਇਹ ਜਿਹੜਾ ਕੈਂਸਰ ਹੈ, ਹਰੇਕ ਘਰ ਦੇ ਵਿੱਚ ਕਿਸੇ ਨਾ ਕਿਸੇ ਦੇ ਪਰਿਵਾਰ ਦੇ ਮੈਂਬਰ ਨੂੰ ਹੋ ਚੁੱਕਾ। ਸਾਨੂੰ ਖਾਣ ਪਾਣ ਬਦਲਣਾ ਚਾਹੀਦਾ, ਸਾਨੂੰ ਰਹਿਣ ਸਹਿਣ ਵੀ ਬਦਲਣਾ ਪਊਗਾ। ਸਾਨੂੰ ਜਿਹੜੇ ਆਪਣੇ ਰੀਤੀ ਰਿਵਾਜ ਹੈ, ਜਿਹੜੇ ਅੱਜ ਅਸੀਂ ਮਤਲਬ ਇਹ ਕਹਿ ਲਓ ਕਿ ਬਹੁਤ ਜ਼ਿਆਦਾ ਅਸੀਂ ਸੋਚਣ ਲੱਗ ਗਏ ਕਿ ਅਸੀਂ ਵੈਸਟਰਨ ਬਣਨਾ ਚਾਹੁੰਦੇ ਹਾਂ, ਉੱਦਾਂ ਦੇ ਕੱਪੜੇ ਪਾਉਣਾ ਚਾਹੁੰਦੇ ਹਾਂ, ਪੀਜ਼ਾ ਬਰਗਰ ਖਾਣਾ ਚਾਹੁੰਦੇ ਹਾਂ, ਤੇ ਸਾਨੂੰ ਇਹ ਚੀਜ਼ਾਂ ਤੋਂ ਬਚਣਾ ਪਊਗਾ, ਆਪਣੇ ਬੱਚਿਆਂ ਨੂੰ ਬਚਾਉਣਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਆਦਾਬ। ਅੱਜ ਮੈਂ ਤੁਹਾਡੇ ਰੂਬਰੂ ਹੋ ਰਿਹਾ ਜੀ ਕਿ ਮੈਂ ਕੱਲ੍ਹ ਕਿਸੇ ਅਫਸੋਸ ਤੇ ਗਿਆ ਸੀਗਾ, ਮਾਤਾ ਸੀਗੇ ਤੇ ਉਹ ਪੂਰੇ ਹੋ ਗਏ, ਤੇ ਆਪਣਾ ਦੋਸਤ ਸੀ, ਉਹਦੇ ਦਾਦੀ ਜੀ ਸੀਗੇ, ਤੇ ਉਹਨਾਂ ਨੂੰ ਸੀਗਾ ਜੀ ਕੈਂਸਰ। ਚਲੋ ਕੋਈ ਵੀ ਪਰਿਵਾਰ ਹੈ, ਆਪਦੇ ਮਾਂ-ਬਾਪ ਨੂੰ, ਦਾਦਾ ਦਾਦੀ ਨੂੰ ਬਹੁਤ ਪਿਆਰ ਕਰਦਾ, ਜੋ ਸਾਡਾ ਕਲਚਰ ਹੈ ਪੰਜਾਬ ਦਾ। ਉੱਥੇ ਜਦੋਂ ਆਪਾਂ ਇਕੱਠ ਆਉਂਦਾ ਤੇ ਬੁਲਾਰੇ ਵੀ ਆਉਂਦੇ ਆ, ਤੇ ਬੁਲਾਰੇ ਆਪਦਾ ਜਿਹੜਾ ਹੈਗਾ ਉਹਨਾਂ ਨੇ ਸਾਰਿਆਂ ਨੇ ਜੋ ਮਾਤਾ ਬਾਰੇ ਸ਼ਬਦ ਕਹੇ, ਤੇ ਕਿਉਂਕਿ ਪਰਿਵਾਰ ਬਹੁਤ ਇੱਕ ਚੰਗਾ ਪਰਿਵਾਰ ਹੈ ਤੇ ਬਹੁਤ ਮਾਤਾ ਜੀ ਦਾ ਵੀ ਜਿਹੜਾ ਪਿਛਲਾ ਇਤਿਹਾਸ ਸੀ ਉਹ ਬਹੁਤ ਚੰਗਾ ਸੀਗਾ। ਤੇ ਉੱਥੇ ਗੱਲ ਇਹ ਹੋਈ ਕਿ ਸਾਰਿਆਂ ਨੇ ਸ਼ਰਧਾਂਜਲੀ ਦਿੱਤੀ ਜਿਵੇਂ ਆਪਣੇ ਰਿਵਾਜ ਹੈ, ਤੇ ਉਹਨਾਂ ਨੇ ਇਹ ਗੱਲ ਕਹੀ ਕਿ ਵੀ ਮਾਤਾ ਜੀ ਚੰਗੇ ਸੀ, ਪਰਿਵਾਰ ਚੰਗਾ, ਨੋ ਡਾਊਟ ਜੋ ਗੱਲਾਂ ਕਹੀਆਂ ਉਹਨਾਂ ਨੇ ਸੱਚ ਹੀ ਕਹੀਆਂ ਸੀਗੀਆਂ। ਪਰ ਇੱਕ ਗੱਲ ਜਿਹੜੀ ਮਰਫੀ ਸੀ ਉਹਦੇ ਵਿੱਚੋਂ, ਜਿਹੜੀ ਗੱਲ ਦਾ ਕਿਸੇ ਜ਼ਿਕਰ ਨਹੀਂ ਕੀਤਾ ਤੇ ਉਹ ਸਮਾਜ ਵਿੱਚ ਵੀ ਜ਼ਿਕਰ ਨਹੀਂ ਹੁੰਦਾ। ਮੈਨੂੰ ਹੈਰਾਨਗੀ ਇਸ ਗੱਲ ਦੀ ਹੈ ਕਿ ਕੋਈ ਵੀ ਐਡੀ ਅਣਹੋਣੀ ਹੋ ਰਹੀ ਹੈ ਸਾਡੇ ਨਾਲ ਪੰਜਾਬ ਦੇ ਵਿੱਚ ਕਿ ਕੈਂਸਰ ਘਰ ਘਰ ਦੇ ਵਿੱਚ ਆ ਗਿਆ, ਬਹੁਤ ਛੋਟੀਆਂ ਉਮਰਾਂ ਦੇ ਵਿੱਚ ਵੀ ਬੱਚਿਆਂ ਤੱਕ ਵੀ ਪਹੁੰਚ ਚੁੱਕੀ ਹੈ ਬਿਮਾਰੀ, ਤੇ ਸਾਡਾ ਇਹ ਰੁਝਾਨ ਨਹੀਂ ਹਜੇ ਤੱਕ ਬਣ ਸਕਿਆ ਕਿ ਇਹ ਬਿਮਾਰੀ ਹੁੰਦੀ ਕਿਉਂ। ਮੈਂ ਪਤਾ ਨਹੀਂ ਕਿਉਂ ਇਹ ਕਿ ਸਾਰਿਆਂ ਦੇ ਉਲਟ ਸੋਚਦਾ ਕਿ ਸਹੀ ਸੋਚਦਾ ਜਾਂ ਗਲਤ ਸੋਚਦਾ, ਇਹ ਤਾਂ ਤੁਸੀਂ ਦੱਸ ਸਕਦੇ ਹੋ, ਪਰ ਮੈਨੂੰ ਇਹ ਲੱਗਿਆ ਕਿ ਉੱਥੇ ਇਹ ਗੱਲ ਕਹਿਣੀ ਜ਼ਰੂਰੀ ਸੀ ਕਿ ਸਾਰੀਆਂ ਗੱਲਾਂ ਕਹਿਣ ਤੋਂ ਬਾਅਦ ਵੀ ਇਹ ਕੈਂਸਰ ਹੋ ਕਿਉਂ ਰਿਹਾ, ਅਸੀਂ ਇਹਦੀ ਇਹਦਾ ਕੋਈ ਜ਼ਿਕਰ ਕਿਉਂ ਨਹੀਂ ਕਰਦੇ? ਕਿਉਂਕਿ ਇਹ ਜਿਹੜੀ ਬਿਮਾਰੀ ਹੈ, ਇਹ ਕੋਈ ਰੇਅਰ ਬਿਮਾਰੀ ਨਹੀਂ ਹੁਣ ਰਹਿ ਗਈ, ਇਹ ਤਾਂ ਉਵੇਂ ਹੋਣ ਲੱਗ ਗਈ ਜਿਵੇਂ ਸਾਨੂੰ ਖਾਂਸੀ, ਜ਼ੁਕਾਮ ਤੇ ਬੁਖਾਰ ਹੁੰਦਾ, ਉਦਾਂ ਹੀ ਇਹ ਜਿਹੜਾ ਕੈਂਸਰ ਹੈ, ਹਰੇਕ ਘਰ ਦੇ ਵਿੱਚ ਕਿਸੇ ਨਾ ਕਿਸੇ ਦੇ ਪਰਿਵਾਰ ਦੇ ਮੈਂਬਰ ਨੂੰ ਹੋ ਚੁੱਕਾ, ਜਿਹੜੀ ਕਿ ਬੜੀ ਮੰਦਭਾਗੀ ਗੱਲ ਹੈ। ਇਸ ਗੱਲ ਦਾ ਜਿਹੜਾ ਮੈਨੂੰ ਪਰਸਨਲੀ ਬਹੁਤ ਅਫਸੋਸ ਹੈ ਕਿ ਅਸੀਂ ਇੰਨੇ ਤੰਦਰੁਸਤ ਸੀਗੇ, ਇੰਨੇ ਮਤਲਬ ਸਾਡੀਆਂ ਜਿਹੜੀਆਂ ਕੌਮ ਨੇ ਮਹਾਨ ਕੰਮ ਕੀਤੇ, ਇੰਨੀਆਂ ਜੰਗਾਂ ਲੜੀਆਂ, ਤੇ ਉਹ ਇੱਦਾਂ ਦੇ ਬਿਮਾਰੀਆਂ ਨਾਲ ਉਦੋਂ ਇੰਨੀਆਂ ਬਿਮਾਰੀਆਂ ਹੁੰਦੀਆਂ ਤਾਂ ਸ਼ਾਇਦ ਉਹ ਨਾ ਲੜ ਪਾਉਂਦੇ।
ਸਾਨੂੰ ਇਹ ਬਿਮਾਰ ਕਰਨ ਦੀ ਕੋਸ਼ਿਸ਼ ਹੈ। ਅਸੀਂ ਇਸ ਗੱਲ ਤੋਂ ਅਣਜਾਣ ਹੈ ਕਿ ਸਾਨੂੰ ਕਿਉਂ ਹੋ ਰਹੀ ਹੈ। ਮੈਂ ਤੁਹਾਨੂੰ ਉਹਦੇ ਬਾਰੇ ਥੋੜ੍ਹੇ ਜਿਹੇ ਤੱਥ ਦੱਸਣੇ ਚਾਹੁੰਦਾ ਕਿ ਸਾਰੀ ਖੇਡ ਹੈਗੀ ਹੈ ਜੀ ਸਾਡੇ ਖਾਣ ਪਾਣ ਤੋਂ ਸ਼ੁਰੂ ਹੁੰਦੀ ਹੈ। ਜਦੋਂ ਤੱਕ ਅਸੀਂ ਆਪਣਾ ਖਾਣ ਪਾਣ ਨਹੀਂ ਸੁਧਾਰਦੇ, ਸਾਡਾ ਜੀਵਨ ਜਿਹੜਾ ਹੈਗਾ, ਅਸੀਂ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਸਾਡੇ ਬਜ਼ੁਰਗ ਕਿਵੇਂ ਜਿਉਂਦੇ ਸੀ, ਅਸੀਂ ਇਹ ਗੱਲ ਤੇ ਥੋੜ੍ਹਾ ਤਵੱਜੋ ਨਹੀਂ ਦਿੰਦੇ, ਤਾਂ ਸਾਡਾ ਇਹਦੇ ਤੋਂ ਬਚਾਅ ਕਰਨਾ ਬੜਾ ਮੁਸ਼ਕਿਲ ਹੈ। ਸਾਨੂੰ ਖਾਣ ਪਾਣ ਬਦਲਣਾ ਚਾਹੀਦਾ, ਸਾਨੂੰ ਰਹਿਣ ਸਹਿਣ ਵੀ ਬਦਲਣਾ ਪਊਗਾ। ਸਾਨੂੰ ਜਿਹੜੇ ਆਪਣੇ ਰੀਤੀ ਰਿਵਾਜ ਹੈ, ਜਿਹੜੇ ਅੱਜ ਅਸੀਂ ਮਤਲਬ ਇਹ ਕਹਿ ਲਓ ਕਿ ਬਹੁਤ ਜ਼ਿਆਦਾ ਅਸੀਂ ਸੋਚਣ ਲੱਗ ਗਏ ਕਿ ਅਸੀਂ ਵੈਸਟਰਨ ਬਣਨਾ ਚਾਹੁੰਦੇ ਹਾਂ, ਉੱਦਾਂ ਦੇ ਕੱਪੜੇ ਪਾਉਣਾ ਚਾਹੁੰਦੇ ਹਾਂ, ਪੀਜ਼ਾ ਬਰਗਰ ਖਾਣਾ ਚਾਹੁੰਦੇ ਹਾਂ, ਤੇ ਸਾਨੂੰ ਇਹ ਚੀਜ਼ਾਂ ਤੋਂ ਬਚਣਾ ਪਊਗਾ, ਆਪਣੇ ਬੱਚਿਆਂ ਨੂੰ ਬਚਾਉਣਾ ਪਊਗਾ। ਤੇ ਜੇਕਰ ਅਸੀਂ ਪਿੰਡ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਹੁਣ ਮੱਝਾਂ ਨਹੀਂ ਰਹਿ ਗਈਆਂ। ਦੇਖੋ, ਸਾਰੇ ਪਿੰਡ ਕੋਲੇ ਮੱਝਾਂ ਹੁੰਦੀਆਂ ਸੀ, ਈਵਨ ਗਰੀਬਾਂ ਕੋਲੇ ਵੀ ਹੁੰਦਾ ਸੀ ਜਿਨ੍ਹਾਂ ਕੋਲ ਜ਼ਮੀਨ ਨਹੀਂ ਸੀ ਹੁੰਦੀ। ਤੇ ਮੇਰੇ ਸੰਭਾਲੇ 'ਚ ਸਾਡੇ ਕੋਲੇ ਲੋਕ ਆਉਂਦੇ ਸੀ ਪਿੰਡ ਦੇ ਜਿਹੜੇ ਕੋਈ ਕੰਮੀ, ਉਹ ਆ ਕੇ ਆਪਦੀਆਂ ਮੱਝਾਂ ਦੇ ਲਈ ਤੂੜੀ ਲੈ ਜਾਂਦੇ ਸਰਦੀਆਂ 'ਚ, ਜਾਂ ਉਹਨਾਂ ਕੋਲੇ ਪੱਠੇ ਨਹੀਂ ਸੀ ਹੁੰਦੇ, ਉਹ ਪੱਠੇ ਵਢਾ ਦਿੰਦੇ ਤੇ ਨਾਲ ਪੰਡ ਲੈ ਜਾਂਦੇ। ਪਰ ਅੱਜ ਨਾ ਤਾਂ ਕੋਈ ਮੱਝ ਰੱਖਣੀ ਚਾਹੁੰਦਾ, ਨਾ ਕੋਈ ਸਬਜ਼ੀ ਬੀਜਣੀ ਚਾਹੁੰਦਾ, ਨਾ ਕੋਈ ਆਰਗੈਨਿਕ ਜਿਹੜਾ ਆਪਦੇ ਘਰ ਵਾਸਤੇ ਫਲ ਫਰੂਟ ਤੇ ਕਣਕ ਝੋਨਾ ਬੀਜਣਾ ਚਾਹੁੰਦਾ। ਸੋ ਜਿਹੜੀਆਂ ਇਹ ਮੈਂ ਗੱਲਾਂ ਕਹਿ ਕੇ ਹਟਿਆ, ਆਪਾਂ ਸਾਰੇ ਵੀਰ ਬਣ ਕੇ ਆਪਦੇ ਪਰਿਵਾਰ ਨੂੰ ਅਗਰ ਬਚਾਉਣਾ ਚਾਹੁੰਦੇ ਹਾਂ ਤਾਂ ਸਾਡੇ ਕੋਲ ਸਿਵਾਏ ਆਪਦੀ ਜਿਹੜੀਆਂ ਫਸਲਾਂ ਨੂੰ ਸਹੀ ਕਰਨ ਤੋਂ ਇਲਾਵਾ ਸਾਡੇ ਕੋਲ ਕੋਈ ਹੋਰ ਰਸਤਾ ਨਹੀਂ ਗਾ। ਤੇ ਅਸੀਂ ਜਿਹੜਾ ਹੈਗਾ ਸਾਰੇ ਜੇਕਰ ਇਹਨਾਂ ਗੱਲਾਂ ਵੱਲ ਥੋੜ੍ਹਾ ਧਿਆਨ ਦਿਆਂਗੇ ਤਾਂ ਅਸੀਂ ਇਸ ਚੀਜ਼ ਤੋਂ ਬੜਾ ਆਸਾਨੀ ਨਾਲ ਬਚਾਅ ਕਰ ਸਕਦੇ ਹਾਂ। ਮੈਨੂੰ ਉਮੀਦ ਹੈ ਕਿ ਤੁਸੀਂ ਅੱਜ ਤੋਂ ਬਾਅਦ ਆਪਣੇ ਘਰਾਂ ਦੇ ਵਿੱਚ ਪਸ਼ੂਆਂ ਵੱਲ, ਫਰੂਟ ਸਬਜ਼ੀਆਂ ਤੇ ਆਪਣੀਆਂ ਜਿਹੜੀਆਂ ਖਾਣ ਵਾਲੀਆਂ ਜਿਹੜੀਆਂ ਫਸਲਾਂ ਨੇ, ਇਹਨਾਂ ਵੱਲ ਜ਼ਰੂਰ ਧਿਆਨ ਦਿਓਗੇ। ਅੱਗ ਤੋਂ ਵੀ ਬਚੋਗੇ, ਕਿਉਂਕਿ ਜਿਹੜੀ ਅਸੀਂ ਫਸਲਾਂ ਨੂੰ ਨਾੜ ਨੂੰ ਅੱਗ ਲਾਉਂਦੇ ਹਾਂ, ਉਹਨੂੰ ਵੀ ਸਾਨੂੰ ਬਚਾਉਣਾ ਪਊਗਾ, ਕਿਉਂਕਿ ਜਿਹੜਾ ਧੂੰਆਂ ਇਹ ਵੀ ਸਾਨੂੰ ਬਹੁਤ ਵੱਡਾ ਨੁਕਸਾਨ ਕਰ ਰਿਹਾ ਹੈ। ਤੇ ਆਪਾਂ ਨੂੰ ਸਾਰਿਆਂ ਨੂੰ ਜਿਹੜੀਆਂ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਹੈ। ਥੋੜ੍ਹਾ ਥੋੜ੍ਹਾ ਧਿਆਨ ਦਿਆਂਗੇ ਤਾਂ ਅਸੀਂ ਜਿਹੜਾ ਇਸ ਬਿਮਾਰੀ ਤੋਂ ਬੜੀ ਆਸਾਨੀ ਨਾਲ ਬਚ ਸਕਦੇ ਹਾਂ। ਸੋ ਮੈਨੂੰ ਉਮੀਦ ਹੈ ਕਿ ਤੁਸੀਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਜਿਹੜਾ ਆਪਣਾ ਬਚਾਅ ਕਰੋਗੇ। ਤੇ ਇਹ ਜਿਹੜਾ ਮੇਰਾ ਚੈਨਲ ਹੈ ਜੀ, ਇਹ ਚੈਰਿਟੀ ਲਈ ਬਣਾਇਆ ਗਿਆ। ਇਹਦਾ ਜਿਹੜਾ ਕੋਈ ਵੀ ਫੰਡਸ, ਕੋਈ ਪੈਸਾ ਆਉਂਦਾ ਹੈ ਤਾਂ ਉਸ ਦਾ ਗਰੀਬ ਗਰੂਬੇ ਨੂੰ ਜਾਂ ਕਿੱਥੇ ਵੀ ਲੋੜਵੰਦ ਆ ਉਹਨੂੰ ਦਿੱਤਾ ਜਾਂਦਾ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਸ਼ੇਅਰ ਕਰ ਲਿਓ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।